ਸਤਿ ਸ੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਮੈਚਿੰਗ ਸੂਟ। ਇਹ ਫਸਟ ਸੂਟ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ, ਸਟੱਫ ਬਹੁਤ ਸੋਹਣਾ ਹੈ, ਇਸ ਵਿੱਚ ਬਹੁਤ ਸੋਹਣੀ ਲਾਈਨਿੰਗ ਦਾ ਪ੍ਰਿੰਟ ਬਣਿਆ ਹੈ। ਇਹਦੇ ਵਿੱਚ ਨੈਕਸਟ ਇਹ ਕਲਰ ਹੈ। ਨੈਕਸਟ ਹੈ ਜੀ ਮਜੰਟਾ ਦੇ ਨਾਲ। ਹਾਂਜੀ, ਆ ਨੇਵੀ ਬਲੂ ਕਲਰ 'ਚ ਪ੍ਰਿੰਟ ਬਣਿਆ ਹੈ। ਇਹ ਮੈਚਿੰਗ ਸੂਟ ਨੇ ਜੀ। ਇਹਨਾਂ ਨੂੰ ਤੁਸੀਂ ਐਜ਼ it is ਵੀ ਮੰਗਵਾ ਸਕਦੇ ਹੋ ਜਾਂ ਸਟਿਚ ਕਰਾ ਕੇ, ਤਿਆਰ ਕਰਵਾ ਕੇ। ਅੱਜ ਕੱਲ੍ਹ ਲੈਸਿਸ ਲਗਾ ਕੇ ਬਹੁਤ ਸੋਹਣਾ ਟ੍ਰੈਂਡ ਹੈ ਸੂਟਾਂ ਦਾ, ਮੈਚਿੰਗ ਸੂਟ ਤਿਆਰ ਕਰਨ ਦਾ, ਔਰ ਬਹੁਤ ਸੋਹਣੇ ਦੁਪੱਟੇ ਨਾਲ ਤਿਆਰ ਹੁੰਦੇ ਨੇ ਟਾਈ ਐਂਡ ਡਾਈ ਦੇ। ਤੇ ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਹੋਵੇ, ਹਾਂਜੀ, ਨੈਕਸਟ ਹੈ ਜੀ, ਇਹਨਾਂ ਚੋਂ ਕੋਈ ਸੂਟ ਲੈਣਾ ਹੋਵੇ ਐਜ਼ it is ਜਾਂ ਤੁਸੀਂ ਤਿਆਰ ਕਰਵਾ ਕੇ ਸਾਡੇ ਤੋਂ ਲੈ ਸਕਦੇ ਹੋ ਜੀ। ਹਾਂਜੀ, ਨੈਕਸਟ ਹੈ ਜੀ, ਇਸ ਦੇ ਨਾਲ ਚਿਕਨ ਦੀ ਬਾਟਮ ਹੈ। ਇਹਨਾਂ ਚੋਂ ਕੋਈ ਵੀ ਸੂਟ ਲੈਣਾ ਹੋਵੇ, ਉਸ ਦਾ ਸਕਰੀਨਸ਼ਾਟ ਲੈ ਕੇ ਜਾਂ ਸੀਰੀਅਲ ਵਾਈਜ਼ ਬੋਲ ਕੇ ਤੁਸੀਂ ਸਾਡੇ ਫੋਨ ਨੰਬਰ 'ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੇ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.